ਪਾਣੀ ਛੱਡਣਾ ਹੈਗਾ ਦੋ ਵਜੇ।
ਕਹਿੰਦੇ ਪਾਣੀ ਛੱਡਣਾ ਨਾ,
ਹਾਂ, ਦੋ ਵਜੇ ਪਾਣੀ ਹਲੇ ਵੇਟ ਕਰ ਰਹੇ ਹੋ ਤੁਸੀਂ ਵੀ,
ਹਾਂਜੀ,
ਉਹੀ ਵੇਟ ਕਰ ਰਹੇ ਹਾਂ ਦੋ ਵਜੇ ਦਾ ਹੀ।
ਪਰ ਲੱਗ ਨਹੀਂ ਰਿਹਾ ਕਿ ਅਲਰਟ ਵੀ ਜਾਰੀ ਕੀਤਾ ਗਿਆ ਹੈ, ਹੈ ਨਾ?
ਅਲਰਟ ਤਾਂ ਜਾਰੀ ਕੀਤਾ। ਹਾਂ, ਅਲਰਟ।
ਤੁਹਾਡੇ ਇਲਾਕੇ 'ਚ ਵੀ ਅਲਰਟ ਜਾਰੀ ਕੀਤਾ?
ਇੱਧਰ ਇੱਧਰਲੇ ਪਾਸੇ ਤਾਂ ਕੋਈ ਖਤਰਾ ਨਹੀਂ ਹੈ, ਨੀਚੇ ਵਾਲੇ ਪਾਸੇ
ਨੀਚੇ ਵਾਲੇ ਤਲਵਾੜਾ ਵਾਲਾ ਪਾਸਾ ਹੋ ਗਿਆ, ਕਿਹੜੇ ਪਾਸੇ?
ਮੁਕੇਰੀਆਂ, ਤਲਵਾੜਾ, ਪੰਜਾਬ, ਜਿਵੇਂ ਬਿਆਸ ਜਿੱਧਰ ਥੱਲੇ ਜਾਂਦੀ ਹੈ ਜਿਵੇਂ, ਉਸ ਸਾਈਡ ਲਈ ਜ਼ਿਆਦਾਤਰ ਇਹਨਾਂ ਨੂੰ ਅਲਰਟ ਕਰਨਾ ਜ਼ਰੂਰੀ ਹੈ, ਕਿਉਂਕਿ ਲੋਕ ਪਹਿਲੇ ਸੰਭਲ ਜਾਣਗੇ।
ਹੂੰ ਹੂੰ ਤੇ ਉਸ ਤੋਂ ਇਲਾਵਾ ਪ੍ਰਸ਼ਾਸਨ ਨੇ ਹੋਰ ਕੁਝ ਜਾਣਕਾਰੀ ਦਿੱਤੀ ਹੈ ਕੁਝ ਕੁਝ ਏਰੀਆਜ਼ ਬਾਰੇ?
ਇੱਧਰ ਤਾਂ ਕੋਈ ਨਹੀਂ, ਸਾਡੇ ਏਰੀਏ ਕੁਛ ਨਹੀਂ ਖਤਰਾ ਨਾ, ਉਧਰ ਨੀਚੇ ਉਧਰ ਪ੍ਰਸ਼ਾਸਨ ਉਧਰ ਹੀ ਹੈ ਸਾਰੇ।
ਇਹ ਪਾਣੀ ਸਾਰਾ ਜਿਹੜਾ ਹੈ ਪੰਜਾਬ ਚੋਂ ਨਿਕਲਣਾ, ਪੰਜਾਬ ਸਾਈਡ, ਪੰਜਾਬ ਲਈ ਜ਼ਿਆਦਾ ਹੈ।
ਹਾਂ, ਪੰਜਾਬ ਲਈ ਜ਼ਿਆਦਾ ਖਤਰਾ ਹੈ।
ਉਹਨਾਂ ਲੋਕਾਂ ਲਈ ਇੱਕਦਮ ਜਿਹੜਾ ਪਾਣੀ ਇਕੱਠਾ ਛੱਡਣਗੇ ਤਾਂ ਉਹਨਾਂ ਲਈ ਬਹੁਤ ਜ਼ਰੂਰੀ ਹੈ ਉਹਨਾਂ ਨੂੰ ਅਲਰਟ ਕਰਨਾ।
ਹਾਂ,
ਇਹਦਾ ਅਸਰ ਥੱਲੇ ਹੋਣਾ ਹੈ, ਇੱਧਰਲੇ ਪਾਸੇ ਨਹੀਂ ਹੈ।
ਪਹਿਲਾਂ ਤੁਸੀਂ ਇੱਥੇ ਦੇ ਰਹਿਣ ਵਾਲੇ ਹੋ, ਪਹਿਲਾਂ ਦੇਖਿਆ ਸੀ ਕਦੇ ਇੰਨਾ ਪਾਣੀ ਨਿਕਲਦਾ ਹੋਇਆ ਜਾਂ ਆਸ-ਪਾਸ ਦੇ ਇਲਾਕੇ 'ਚ?
ਅੱਜ ਦੇਖਣ ਆਇਆ ਸੀ ਇੱਧਰ, ਅੱਜ ਹੀ ਆਇਆ ਦੇਖਣ ਅਸੀਂ ਨਾ,
ਮੈਂ
ਹਾਂ,
ਸੁਣਿਆ ਸੀ ਵੀ ਪਾਣੀ ਛੱਡਣਾ ਬਹੁਤ ਹੈ ਜੀ।
ਅਸੀਂ ਤਾਂ ਲੋਕੇਸ਼ਨ ਹੀ ਪਹਿਲੀ ਵਾਰੀ ਵੇਖੀ ਹੈ ਇੱਧਰ ਦੀ ਇਹ।
ਅੱਛਾ ਅੱਛਾ।
ਹੂੰ।
ਫਿਲਹਾਲ ਜਿਹੜੀ ਕਿਉਂਕਿ ਲੋਕ ਵੀ ਇੱਥੇ ਪਹੁੰਚੇ ਹੋਏ ਨੇ, ਆ ਇੱਧਰ ਵੀ ਤਸਵੀਰਾਂ ਤੁਸੀਂ ਦੇਖ ਲਓ, ਜਿਹੜੇ ਲੋਕਲਸ ਨੇ ਉਹ ਵੀ ਖੜੇ ਆਹੀ ਵੇਟ ਕਰ ਰਹੇ ਨੇ ਕਿ ਜਦ ਪੌਂਗ ਡੈਮ ਤੋਂ ਪਾਣੀ ਛੱਡਿਆ ਜਾਏਗਾ ਉਹ ਨਜ਼ਾਰਾ ਕਿਹੋ ਜਿਹਾ ਹੋਏਗਾ। ਪਰ ਨਜ਼ਾਰਾ ਦੂਸਰੇ ਪਾਸੇ ਇਹ ਅੰਦਾਜ਼ਾ ਲਾਇਆ ਜਾਏ ਕਿ ਜਦ ਇੱਕ ਲੱਖ ਦਸ ਹਜ਼ਾਰ ਕਿਊਸੈਕ ਪਾਣੀ ਛੱਡਿਆ ਜਾਏਗਾ ਤੇ ਜਿਹੜਾ ਆਸ-ਪਾਸ ਦਾ ਪੰਜਾਬ ਦਾ ਇਲਾਕਾ ਹੈ, ਖਾਸ ਤੌਰ ਤੇ ਜਿਹੜੇ ਪਿੰਡ ਨੇ ਜਿੱਥੇ ਪਹਿਲਾਂ ਹੀ ਅਲਰਟ ਜਾਰੀ ਕਰ ਦਿੱਤਾ ਗਿਆ ਹੈ, ਪ੍ਰਸ਼ਾਸਨ ਵੱਲੋਂ ਜਿਹੜਾ ਕਿਹਾ ਗਿਆ ਕਿ ਤੁਸੀਂ ਆਪਣੇ ਆਪਣੇ ਸਹੀ ਟਿਕਾਣੇ ਤੇ ਹੋ ਜਾਓ, ਪ੍ਰਸ਼ਾਸਨ ਵੱਲੋਂ ਤਿਆਰੀਆਂ ਕੀਤੀਆਂ ਗਈਆਂ, ਉਹ ਆਹੀ ਨਿਰਭਰ ਕਰ ਰਿਹਾ ਹੈ ਕਿ ਜੇ ਪਾਣੀ ਨਿਕਲਦਾ ਤਾਂ ਬਿਆਸ ਦਰਿਆ ਤੋਂ ਸਿੱਧਾ ਨਿਕਲ ਜੇ, ਘੱਟੋ ਘੱਟ ਆਸ-ਪਾਸ ਦੇ ਇਲਾਕਿਆਂ 'ਚ ਜਾ ਕੇ ਤਬਾਹੀ ਨਾ ਮਚਾਏ। ਪਰ ਫਿਲਹਾਲ ਦੇ ਲਈ ਕਿਉਂਕਿ ਸਾਰਿਆਂ ਦੀ ਨਜ਼ਰ ਆਹੀ ਬਣੀਆਂ ਹੋਈਆਂ ਨੇ ਕਿ ਇਹ ਪਾਣੀ ਜਦ ਨਿਕਲੇਗਾ, ਜੇ ਕਿਉਂਕਿ ਹਲੇ ਨਿਕਲਦਾ ਰਿਹਾ, ਪਰ ਜਦ ਪ੍ਰੋਪਰ ਤਰੀਕੇ ਨਾਲ ਗੇਟਸ ਖੁੱਲਣਗੇ, ਇੱਕ ਲੱਖ ਦਸ ਹਜ਼ਾਰ ਕਿਊਸੈਕ ਪਾਣੀ ਛੱਡਿਆ ਜਾਏਗਾ, ਉਸ ਦੌਰਾਨ ਕੀ ਨਜ਼ਾਰਾ ਹੋਏਗਾ ਤੇ ਦੂਸਰੇ ਪਾਸੇ ਕੀ ਮੰਜ਼ਰ ਹੋ ਸਕਦਾ ਹੈ, ਉਹ ਤੁਸੀਂ ਆਪਣੇ ਅੰਦਾਜ਼ਾ ਲਾ ਸਕਦੇ ਹੋ। ਜੀ।
ਜੀ ਠੀਕ ਹੈ ਬਜ਼ਮ, ਤੁਸੀਂ ਤਸਵੀਰਾਂ ਸਾਂਝੀਆਂ ਕਰਦੇ ਰਹੋ। ਇਸ ਵੇਲੇ ਤਸਵੀਰਾਂ ਸਾਡੇ ਦਰਸ਼ਕਾਂ ਨੂੰ ਅਸੀਂ ਦਿਖਾ ਰਹੇ ਹਾਂ, ਪੌਂਗ ਡੈਮ ਦੀਆਂ ਤਸਵੀਰਾਂ ਨੇ। ਬਜ਼ਮ ਇਸ ਵੇਲੇ ਹਿਮਾਚਲ ਵਾਲੇ ਪਾਸੇ ਖੜੇ ਨੇ, ਜਿੱਥੇ ਅਜੇ ਤੱਕ ਫਲੱਡ ਗੇਟਸ ਨਹੀਂ ਖੋਲੇ ਗਏ ਨੇ। ਕੁਝ ਜੋ ਫਲੱਡ ਗੇਟਸ ਨੇ ਉਹ ਪ੍ਰੋਪਰ ਖੋਲ ਦਿੱਤੇ ਜਾਣਗੇ ਪੂਰਨ ਤੌਰ ਦੇ ਉੱਤੇ। ਜਦੋਂ ਪਾਣੀ ਛੱਡਿਆ ਜਾਏਗਾ ਤਾਂ ਉਛਾਲ ਪਾਣੀ ਦਾ ਕਾਫੀ ਜ਼ਿਆਦਾ ਹੋਣ ਵਾਲਾ ਹੈ। ਉਹ ਤਸਵੀਰਾਂ ਕੁਝ ਸਮੇਂ ਬਾਅਦ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਪੌਂਗ ਡੈਮ ਦੇ ਵਿੱਚ ਇਸ ਵੇਲੇ ਜੋ ਪਾਣੀ ਦਾ ਲੈਵਲ ਆ ਉਹ ਕਾਫੀ ਜ਼ਿਆਦਾ ਵਧਿਆ ਹੋਇਆ, ਤਾਂ ਇਸੇ ਕਰਕੇ ਹੁਣ ਪਾਣੀ ਛੱਡਿਆ ਜਾ ਰਿਹਾ ਹੈ। ਸੋਲਾਂ ਫੁੱਟ ਉੱਤੇ ਪਾਣੀ ਹੈ ਇਸ ਵੇਲੇ ਖਤਰੇ ਦੇ ਨਿਸ਼ਾਨ ਤੋਂ। ਇਸੇ ਕਰਕੇ ਪਾਣੀ ਛੱਡਣਾ ਹੁਣ ਮਜਬੂਰੀ ਹੈ, ਕਿਉਂਕਿ ਜੇ ਨਹੀਂ ਛੱਡਦੇ ਤਾਂ ਫਿਰ ਡੈਮ ਨੂੰ ਨੁਕਸਾਨ ਹੋ ਸਕਦਾ ਹੈ। ਹੁਣ ਪੰਜਾਬ ਵਾਲੇ ਪਾਸੇ ਜੋ ਪਿੰਡ ਨੇ ਉੱਥੇ ਅਲਰਟ ਜਾਰੀ ਕੀਤਾ ਗਿਆ। ਵੀਹ ਹਜ਼ਾਰ ਦੇ ਕਰੀਬ ਘਰ ਨੇ, ਸੱਠ ਪਿੰਡਾਂ ਦੇ ਕਰੀਬ ਵੀਹ ਹਜ਼ਾਰ ਲੋਕਾਂ ਨੂੰ ਕਿਹਾ ਗਿਆ ਹੈ ਕਿ ਆਪੋ ਆਪਣੇ ਘਰ ਤੁਸੀਂ ਖਾਲੀ ਕਰ ਦਿਓ, ਕਿਉਂਕਿ ਜੇਕਰ ਪਾਣੀ ਅੱਗੇ ਆਉਂਦਾ ਤਾਂ ਦਿੱਕਤ ਹੋ ਸਕਦੀ ਹੈ। ਬਜ਼ਮ, ਇੱਥੇ ਜੋ ਸਥਾਨਕ ਲੋਕ ਤੁਹਾਡੇ ਨਾਲ ਖੜੇ ਨੇ ਉਹਨਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਿਓ ਕਿ ਆਖਰਕਾਰ ਹੁਣ ਪਹਾੜੀ ਇਲਾਕੇ ਦੇ ਵਿੱਚ ਮੀਂਹ ਜੋ ਲਗਾਤਾਰ ਪੈ ਰਿਹਾ, ਉਸ ਤੋਂ ਬਾਅਦ ਇਹ ਪਾਣੀ ਵਧਿਆ ਏ। ਪਹਿਲਾਂ ਵਾਲੇ ਸਮੇਂ ਜਦੋਂ ਦੇਖਿਆ ਕਰਦੇ ਸੀ ਤਾਂ ਕਿੰਨਾ ਕੁ ਪਾਣੀ ਇੱਥੋਂ ਛੱਡਿਆ ਜਾਂਦਾ ਸੀ ਤੇ ਕੀ ਹਾਲਾਤ ਹੋਇਆ ਕਰਦੇ ਸੀ, ਆਪਣਾ ਜੇਕਰ ਉਹ ਤਜਰਬਾ ਸਾਂਝਾ ਕਰ ਸਕਣ।
ਮੁੜ ਸੰਪਰਕ ਕਰਨ ਦੀ ਕੋਸ਼ਿਸ਼ ਕਰਾਂਗੇ ਬਜ਼ਮ ਦੇ ਨਾਲ, ਕਿਉਂਕਿ ਮੌਸਮ ਖਰਾਬ ਹੋਣ ਦੇ ਚੱਲਦੇ ਨੈਟਵਰਕਿੰਗ ਦਾ ਵੀ ਇਸ਼ੂ ਆ ਰਿਹਾ ਤੇ ਐਸੇ ਦੇ ਵਿੱਚ ਹੁਣ ਮੁੜ ਤੋਂ ਅਸੀਂ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕਰਾਂਗੇ ਬਜ਼ਮ ਦੇ ਨਾਲ। ਫਿਲਹਾਲ ਤਸਵੀਰਾਂ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪੌਂਗ ਡੈਮ ਦੀਆਂ ਤਸਵੀਰਾਂ ਨੇ, ਇਸ ਵੇਲੇ ਤੁਸੀਂ live ਤਸਵੀਰਾਂ ਦੇਖ ਪਾ ਰਹੇ ਹੋ। ਪੌਂਗ ਡੈਮ ਵਿਖੇ ਸਾਡੀ ਟੀਮ ਮੌਜੂਦ ਹੈ, ਡੇਲੀ ਪੋਸਟ ਪੰਜਾਬ ਹਰਿਆਣਾ ਹਿਮਾਚਲ ਦੀ ਟੀਮ ਗਰਾਊਂਡ ਜ਼ੀਰੋ ਦੇ ਉੱਤੇ ਮੌਜੂਦ ਹੈ। ਵੱਖ-ਵੱਖ ਜਗ੍ਹਾ ਦੇ ਉੱਤੇ ਇਸੇ ਤਰੀਕੇ ਦੇ ਨਾਲ ਆਬਾਂ ਦੀ ਆਫਤ ਦੀ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹੁਣ ਜੋ ਅਸੀਂ ਗੱਲ ਕਰ ਰਹੇ ਸੀ ਕਿ ਸੋਲਾਂ ਫੁੱਟ ਉੱਤੇ ਪਾਣੀ ਚੱਲ ਰਿਹਾ, ਉਹ ਤੁਸੀਂ ਗ੍ਰਾਫਿਕਸ ਦੇ ਜ਼ਰੀਏ ਇੱਕ ਵਾਰ ਸਮਝ ਲਓ। ਮੌਜੂਦਾ ਪਾਣੀ ਜੋ ਹੈ, ਜੋ ਵਾਟਰ ਲੈਵਲ ਹੈ, ਉਹ ਤੇਰਾਂ ਸੌ ਛਿਆਨਵੇਂ ਫੁੱਟ ਦੇ ਉੱਤੇ ਹੈ, ਜਦਕਿ ਖਤਰੇ ਦਾ ਨਿਸ਼ਾਨ ਜੋ ਕਿ ਡੇਂਜਰ ਲੈਵਲ ਹੁੰਦਾ ਹੈ ਉਹ ਤੇਰਾਂ ਸੌ ਅੱਸੀ ਫੁੱਟ ਤੇ ਹੈ। ਤਾਂ ਉਸ ਤੋਂ ਹੁਣ ਸਿੱਧੇ ਤੌਰ ਤੇ ਅੱਸੀ ਤੋਂ ਛਿਆਨਵੇਂ ਤੱਕ ਦੇਖੀਏ ਤਾਂ ਸੋਲਾਂ ਫੁੱਟ ਬਣਦੇ ਨੇ। ਸੋਲਾਂ ਫੁੱਟ ਪਾਣੀ ਕਾਫੀ ਜ਼ਿਆਦਾ ਹੈ। ਤਾਂ ਹੁਣ ਇੰਨਾ ਜ਼ਿਆਦਾ ਪਾਣੀ ਜਦੋਂ ਛੱਡਿਆ ਜਾਣਾ, ਜੋ ਕਿ ਅਨੁਮਾਨਿਤ ਇੱਕ ਲੱਖ ਦਸ ਹਜ਼ਾਰ ਕਿਊਸਿਕ ਪਾਣੀ ਹੈ, ਉਸ ਨੂੰ ਹੁਣ ਛੱਡਿਆ ਜਾਏਗਾ, ਤਾਂ ਜ਼ਾਹਰ ਜਿਹੀ ਗੱਲ ਹੈ ਇੰਨੇ ਪਾਣੀ ਦੇ ਅੱਗੇ ਆਉਣ ਦੇ ਨਾਲ ਪਿੰਡਾਂ ਕੋਲ ਨੁਕਸਾਨ ਹੋਏਗਾ। ਜਿੰਨੇ ਪਿੰਡ ਨੇ ਜਾਂ ਫਿਰ ਉਹਨਾਂ ਦੇ ਆਸ-ਪਾਸ ਘਰ ਨੇ, ਉਹਨਾਂ ਇਲਾਕਿਆਂ 'ਚ ਪਾਣੀ ਭਰਨਾ ਲਗਭਗ ਤੈਅ ਹੈ। ਇਸੇ ਕਰਕੇ ਘਰ ਖਾਲੀ ਕਰਨ ਨੂੰ ਕਹਿ ਦਿੱਤਾ ਗਿਆ। ਬਿਆਸ ਦਰਿਆ ਦੇ ਵਿੱਚ ਪਾਣੀ ਛੱਡਣ ਦੀ ਤਿਆਰੀ ਹੈ। ਬਿਆਸ ਦਰਿਆ ਦੇ ਨਾਲ ਹੁਣ ਅੱਗੇ ਅੱਗੇ ਜਾ ਕੇ ਜੋ ਵੀ ਇਲਾਕੇ ਨੇ ਉਹਨਾਂ ਦੇ ਵਿੱਚ ਪਾਣੀ ਦੀ ਮਾਰ ਪੈਣ ਵਾਲੀ ਹੈ। ਤਾਂ ਇਸੇ 'ਚ ਹੁਣ ਤਸਵੀਰਾਂ ਕੁਝ ਸਮੇਂ ਬਾਅਦ ਤੁਹਾਡੇ ਸਾਹਮਣੇ ਆ ਸਕਦੀਆਂ ਨੇ ਜਦੋਂ ਡੈਮ ਦੇ ਫਲੱਡ ਗੇਟਸ ਖੋਲ੍ਹੇ ਜਾਣ। ਬਿਆਸ ਦਰਿਆ ਦੇ ਨੇੜੇ ਹੋਰ ਖਤਰਾ ਵੱਧ ਚੁੱਕਿਆ ਹੈ। ਪੌਂਗ ਡੈਮ ਦੀਆਂ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ। ਇੱਥੇ ਤੁਹਾਨੂੰ ਛੇ ਗੇਟ ਨਜ਼ਰ ਆ ਰਹੇ ਨੇ, ਇਹਨਾਂ ਦੇ ਵਿੱਚੋਂ ਹੀ ਕੁਝ ਗੇਟ ਖੋਲ੍ਹੇ ਜਾਣਗੇ, ਜਿਸ ਦੇ ਜ਼ਰੀਏ ਇੱਕ ਲੱਖ ਕਿਊਸਿਕ ਤੋਂ ਵੱਧ ਪਾਣੀ ਜੋ ਹੈ ਛੱਡਿਆ ਜਾਣਾ। ਇੱਕ ਲੱਖ ਦਸ ਹਜ਼ਾਰ ਕਿਊਸਿਕ ਪਾਣੀ ਹੈ ਉਸ ਨੂੰ ਛੱਡਿਆ ਜਾਏਗਾ। ਬਿਆਸ ਦਰਿਆ ਦੇ ਨੇੜੇ ਖਤਰਾ ਵੱਧ ਚੁੱਕਿਆ। ਪੌਂਗ ਡੈਮ ਦੀਆਂ ਤਸਵੀਰਾਂ। ਪੌਂਗ ਡੈਮ ਦੇ ਵਿੱਚ ਪਾਣੀ ਦਾ ਪੱਧਰ ਲਗਾਤਾਰ ਵਧਣ ਦੇ ਨਾਲ ਖਤਰਾ ਵੀ ਵਧਿਆ ਹੋਇਆ। ਤਾਂ ਇਸ ਤੋਂ ਬਾਅਦ ਹੁਣ ਪਾਣੀ ਛੱਡਿਆ ਜਾਣਾ। ਦੋ ਵਜੇ ਦਾ ਸਮਾਂ ਮੁਕੱਰਰ ਕੀਤਾ ਗਿਆ ਸੀ ਕਿ ਦੋ ਵਜੇ ਪਾਣੀ ਛੱਡਿਆ ਜਾਏਗਾ। ਹਾਲਾਂਕਿ ਸੇਫਟੀ ਫਸਟ, ਤਾਂ ਇਸ ਵਿੱਚ ਪ੍ਰਸ਼ਾਸਨਿਕ ਅਧਿਕਾਰੀ ਉੱਥੇ ਸੁਰੱਖਿਆ ਮਾਪਦੰਡਾਂ ਦਾ ਪਹਿਲਾਂ ਖਿਆਲ ਰੱਖ ਰਹੇ ਨੇ, ਉਸ ਤੋਂ ਬਾਅਦ ਹੀ ਕੋਈ ਕਦਮ ਚੁੱਕਿਆ ਜਾਏਗਾ। ਪੌਂਗ ਡੈਮ ਦੀਆਂ ਤਸਵੀਰਾਂ ਇਸ ਵੇਲੇ ਤੁਸੀਂ ਦੇਖ ਪਾ ਰਹੇ ਹੋ। ਪੌਂਗ ਡੈਮ ਦੇ ਵਿੱਚ ਗੇਟ ਖੋਲੇ ਜਾਣੇ ਨੇ ਕੁਝ ਹੀ ਪਲਾਂ ਦੇ ਵਿੱਚ। ਜਦੋਂ ਗੇਟ ਖੋਲੇ ਜਾਣਗੇ ਤਾਂ ਉਹਨਾਂ ਦੇ ਵਿੱਚੋਂ ਇੱਕ ਲੱਖ ਦਸ ਹਜ਼ਾਰ ਕਿਊਸਿਕ ਪਾਣੀ ਹੈ, ਉਹ ਪਾਣੀ ਪੰਜਾਬ ਦੀ ਤਰਫ ਆਏਗਾ। ਤਾਂ ਇਸ ਦੇ ਵਿੱਚ ਬਿਆਸ ਦੇ ਨਾਲ ਲੱਗਦੇ ਜੋ ਇਲਾਕੇ ਨੇ ਉੱਥੇ ਅਲਰਟ ਜਾਰੀ ਕੀਤਾ ਗਿਆ, ਨਾਲ ਹੀ ਹਰਿਆਣਾ ਦੇ ਵੀ ਕੁਝ ਇਲਾਕੇ ਨੇ ਉੱਥੇ ਵੀ ਅਲਰਟ ਜਾਰੀ ਕੀਤਾ ਗਿਆ ਹੈ। ਪੰਜਾਬ, ਹਰਿਆਣਾ, ਹਿਮਾਚਲ ਤਿੰਨਾਂ ਜਗ੍ਹਾ ਦੇ ਉੱਤੇ ਮੀਂਹ ਤੇ ਪਾਣੀ ਦਾ ਕਹਿਰ ਦੇਖਣ ਨੂੰ ਮਿਲ ਰਿਹਾ। ਬਿਆਸ ਦਰਿਆ ਦੇ ਜੋ ਨੇੜਲੇ ਇਲਾਕੇ ਨੇ ਉੱਥੇ ਪਾਣੀ ਦੀ ਮਾਰ ਸਭ ਤੋਂ ਜ਼ਿਆਦਾ ਪੈਣ ਵਾਲੀ ਹੈ, ਕਿਉਂਕਿ ਪੌਂਗ ਡੈਮ ਤੋਂ ਜਦੋਂ ਪਾਣੀ ਛੱਡਿਆ ਜਾ ਰਿਹਾ ਹੈ ਤਾਂ ਇਹ ਪਾਣੀ ਬਿਆਸ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ। ਹੁਣ ਇੰਨਾ ਪਾਣੀ ਇਕੱਠਾ ਜਦੋਂ ਛੱਡਿਆ ਜਾਏਗਾ ਤਾਂ ਉਸ ਦੇ ਨਾਲ ਅੱਗੇ ਜੋ ਪਿੰਡਾਂ ਵਾਲੇ ਲੋਕ ਨੇ, ਜੋ ਵੀਹ ਦੱਸਿਆ ਜਾ ਰਿਹਾ ਵੀਹ ਹਜ਼ਾਰ ਘਰ ਨੇ, ਉਹਨਾਂ ਨੂੰ ਸੂਚਿਤ ਕੀਤਾ ਗਿਆ ਹੈ, ਸੱਠ ਪਿੰਡਾਂ ਦੇ ਲੋਕ ਨੇ, ਕਿ ਤੁਸੀਂ ਆਪੋ ਆਪਣੇ ਘਰ ਖਾਲੀ ਕਰ ਦਿਓ। ਹੁਣ ਰੁਖ ਕਰਦੇ ਹਾਂ ਗੁਰਦਾਸਪੁਰ ਦੇ ਪਿੰਡ ਗਾਲੜੀ ਦਾ, ਜਿੱਥੇ ਰੈਸਕਿਊ ਆਪਰੇਸ਼ਨ ਅਜੇ ਵੀ ਜਾਰੀ ਹੈ ਤੇ ਮੇਰੇ ਸਹਿਯੋਗੀ ਉੱਥੇ ਰੋਹਿਤ ਮੌਜੂਦ ਨੇ, ਉਹਨਾਂ ਦਾ ਵੀ ਅਸੀਂ ਰੁਖ ਕਰਦੇ ਹਾਂ ਤੇ ਗੱਲ ਕਰਦੇ ਹਾਂ। ਰੋਹਿਤ, ਇੱਥੇ ਦੇਖ ਪਾ ਰਹੇ ਹਾਂ ਕਿ ਲਗਾਤਾਰ ਰੈਸਕਿਊ ਆਪਰੇਸ਼ਨ ਕੀਤਾ ਜਾ ਰਿਹਾ। ਬੀਤੇ ਕੱਲ ਅਸੀਂ ਤਸਵੀਰਾਂ ਦੇਖਿਆ ਸੀ, ਜਦੋਂ ਪਾਣੀ ਫਸਿਆ ਤਾਂ ਉੱਥੇ ਐਨਡੀਆਰਐਫ ਦੀਆਂ ਟੀਮਾਂ ਨੇ ਆ ਕੇ ਰੈਸਕਿਊ ਕੀਤਾ। ਹੁਣ ਸਥਿਤੀ ਕੀ ਹੈ?
ਜੀ ਬਿਲਕੁਲ, ਦੱਸ ਦਈਏ ਕਿ ਇਸ ਵਕਤ ਜਿਹੜੇ ਹਾਲਾਤ ਨੇ, ਕੱਲ ਨਾਲੋਂ ਪਾਣੀ ਦਾ ਪੱਧਰ ਤਾਂ ਥੋੜਾ ਘਟਿਆ, ਪਰ ਹਾਲੇ ਫਲੋ ਪਾਣੀ ਦਾ ਬਹੁਤ ਜ਼ਿਆਦਾ, ਜਿਸ ਕਰਕੇ ਜਿਹੜੇ ਪਿੰਡਾਂ ਦੇ ਵਿੱਚ ਲੋਕ ਫਸੇ ਹੋਏ ਨੇ ਉਹਨਾਂ ਦਾ ਰੈਸਕਿਊ ਕੀਤਾ ਜਾ ਰਿਹਾ। ਔਰ ਖਾਸ ਤੌਰ ਤੇ ਇਸ ਵਕਤ ਜੇ ਅਸੀਂ ਗੱਲ ਕਰੀਏ ਤਾਂ N D R F, army, B S F, Punjab police ground level ਤੇ ਡਟੀ ਹੋਈ ਹੈ ਔਰ ਇਹ ਤਿਆਰੀਆਂ ਕੀਤੀ ਜਾ ਰਹੀਆਂ ਨੇ ਕਿ ਜਿਹੜੇ ਲੋਕ ਪਿੰਡਾਂ ਦੇ ਵਿੱਚ ਫਸੇ ਹੋਏ ਨੇ ਉਹਨਾਂ ਦਾ ਰੈਸਕਿਊ ਕਰਨ ਲਈ ਟੀਮਾਂ ਜਿਹੜੀਆਂ ਇੱਥੋਂ ਰਵਾਨਾ ਕੀਤੀਆਂ ਜਾ ਰਹੀਆਂ ਨੇ ਔਰ ਹਰ ਰੋਜ਼ ਸੰਭਵ ਪ੍ਰਯਾਸ ਕੀਤਾ ਜਾ ਰਿਹਾ ਹੈ ਕਿ ਜਿਹੜੇ ਲੋਕ ਹਾਲੇ ਘਰਾਂ ਦੀਆਂ ਛੱਤਾਂ ਤੇ ਸੀਗੇ, ਉਹਨਾਂ ਵੱਲੋਂ ਲਗਾਤਾਰ ਇਹ ਗੁਹਾਰ ਲਗਾਈ ਜਾ ਰਹੀ ਸੀ ਕਿ ਉਹਨਾਂ ਦਾ ਜਿਹੜਾ ਕਿਸੇ ਤਰੀਕੇ ਰੈਸਕਿਊ ਕੀਤਾ ਜਾਵੇ, ਕਿਉਂਕਿ ਛੋਟੇ ਬੱਚੇ, ਬਜ਼ੁਰਗ ਉਸ ਘਰਾਂ ਦੇ ਵਿੱਚ ਨੇ ਔਰ ਕਾਫੀ ਜ਼ਿਆਦਾ ਪਰੇਸ਼ਾਨੀ ਹੈ, ਕਿਉਂਕਿ ਪਾਣੀ, ਪੀਣ ਵਾਲੇ ਪਾਣੀ ਦੀ ਸਮੱਸਿਆ ਸੀ, ਇਸ ਤੋਂ ਇਲਾਵਾ ਹੋਰ ਕਈ ਸਮੱਸਿਆਵਾਂ ਨੇ, ਪਰ ਲੋਕ ਜਿਹੜੇ ਨੇ ਲਗਾਤਾਰ ਸਾਥ ਦੇ ਰਹੇ ਨੇ। ਪਿੰਡਾਂ ਦੇ ਲੋਕ ਐਨਡੀਆਰਐਫ ਦੀ ਟੀਮ ਦੇ ਨਾਲ ਸਹਿਯੋਗ ਕਰਕੇ ਹਰ ਸੰਭਵ ਪ੍ਰਯਾਸ ਕਰ ਰਹੇ ਨੇ, ਕਿਉਂਕਿ ਪਿੰਡਾਂ ਦੇ ਲੋਕਾਂ ਨੂੰ ਜ਼ਿਆਦਾ ਇਸ ਬਾਰੇ ਪਤਾ ਹੈ ਕਿ ਕਿੱਥੇ ਕੀ ਹਾਲਾਤ ਨੇ, ਕਿੱਥੇ ਪਾਣੀ ਦਾ ਪੱਧਰ ਜ਼ਿਆਦਾ ਹੈ। ਸੋ ਇਸ ਕਰਕੇ ਇਸ ਵਕਤ ਅਸੀਂ ਗਾਲੜੀ ਹੈਡਰਲ ਪੁਲ ਦੇ ਉੱਪਰ ਮੌਜੂਦ ਆ ਔਰ ਐਨਡੀਆਰਐਫ ਦੀਆਂ ਟੀਮਾਂ ਇਸ ਵਕਤ ਡਟੀਆਂ ਹੋਈਆਂ ਨੇ ਰੈਸਕਿਊ ਕਰਨ ਦੇ ਲਈ। ਔਰ ਖਾਸ ਤੌਰ ਤੇ ਜਿਹੜੀਆਂ ਤਸਵੀਰਾਂ ਨੇ ਇਹ ਗਾਲੜੀ ਪਿੰਡ ਤੋਂ ਤੁਹਾਨੂੰ ਦਿਖਾ ਰਹੇ ਹਾਂ ਕਿ ਇੱਥੇ ਲਗਾਤਾਰ ਇਹੀ ਪ੍ਰਯਾਸ ਜਾਰੀ ਹੈ ਕਿ ਜਿਹੜੇ ਲੋਕ ਹਾਲੇ ਤੱਕ ਘਰਾਂ ਦੇ ਵਿੱਚ ਫਸੇ ਹੋਏ ਨੇ, ਕਿਉਂਕਿ ਘਰਾਂ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਹੈ ਲਗਭਗ ਪੰਜ ਤੋਂ ਛੇ ਫੁੱਟ ਤੋਂ ਔਰ ਕਈ ਘਰਾਂ ਦੇ ਵਿੱਚ ਸੱਤ ਤੋਂ ਅੱਠ ਫੁੱਟ ਤੱਕ ਦਾ ਜਿਹੜਾ ਪਾਣੀ ਹੈ ਉਹ ਭਰ ਚੁੱਕਿਆ ਹੈ। ਸੋ ਜਿਸ ਤੋਂ ਬਾਅਦ ਖਾਸੀ ਪਰੇਸ਼ਾਨੀ ਲੋਕਾਂ ਨੂੰ ਹੋ ਰਹੀ ਸੀ ਔਰ ਉਹਨਾਂ ਦਾ ਰੈਸਕਿਊ ਕਰਨ ਦੇ ਲਈ ਇਸ ਵਕਤ ਜਿਹੜੀਆਂ ਟੀਮਾਂ ਨੇ ਇੱਥੋਂ ਰਵਾਨਾ ਕੀਤੀਆਂ ਜਾ ਰਹੀਆਂ ਨੇ ਤਾਂ ਕਿ ਜਿਹੜੇ ਲੋਕ ਹਾਲੇ ਤੱਕ ਘਰਾਂ ਦੇ ਵਿੱਚ ਫਸੇ ਹੋਏ ਨੇ ਉਹਨਾਂ ਦਾ ਰੈਸਕਿਊ ਕੀਤਾ ਜਾ ਸਕੇ। ਔਰ ਇਸ ਤੋਂ ਇਲਾਵਾ ਹੋਰ ਜਿਹੜੀ ਜਾਣਕਾਰੀ ਹੈ ਇਸ ਬਾਰੇ ਅਸੀਂ ਜ਼ਿਆਦਾ ਜਿਹੜੇ ਆਫੀਸਰ ਨੇ ਐਨਡੀਆਰਐਫ ਦੇ ਇੱਥੇ, ਉਹਨਾਂ ਕੋਲੋਂ ਵੀ ਇਸ ਬਾਰੇ ਜਾਣਕਾਰੀ ਲਵਾਂਗੇ ਕਿ ਹਾਲੇ ਤੱਕ ਕਿੰਨੀਆਂ ਟੀਮਾਂ ਇੱਥੋਂ ਰਵਾਨਾ ਹੋ ਚੁੱਕੀਆਂ ਔਰ ਇਸ ਵਕਤ ਅੱਗੇ ਪਿੰਡਾਂ ਦੇ ਕੀ ਹਾਲਾਤ ਨੇ। ਜੀ ਸਰ, ਇਸ ਵਕਤ ਕੀ ਹਾਲਾਤ ਕੀ ਨੇ ਔਰ ਖਾਸ ਤੌਰ ਤੇ ਜਿਹੜੀ ਰੈਸਕਿਊ ਕਿੰਨੀਆਂ ਟੀਮਾਂ ਹਾਲੇ ਤੱਕ ਰਵਾਨਾ ਕੀਤੀਆਂ ਜਾ ਚੁੱਕੀਆਂ ਨੇ?
अभी पानी काफ़ी घटा है, तो उससे रेस्क्यू करने में और अच्छी मदद मिली है। ट्रैक्टर्स का भी यूटिलाइजेशन किया जा रहा है और जो लोकल्स पीपल्स हैं उनका भी अब काफ़ी सपोर्ट मिल रहा है। और पानी घटने की वजह से थोड़ा बोट्स चलाने में प्रॉब्लम आ रहा है, क्योंकि उसका प्रोपेलर उसमें घूम नहीं पा रहा है, तो बोट्स को अभी चापू के माध्यम से चलाया जा रहा है और ट्रैक्टर के माध्यम से जहां तक हम पहुंच पा रहे हैं। और अपना पूरा रेस्क्यू का पूरा सामान है, पूरा किट इक्विपमेंट्स है और तमाम।
सो सर, अभी वाटर लेवल क्या, अगर हम एक आइडिया लगा सके, कितना पानी का लेवल हो सकता है यहाँ पर?
पानी का लेवल अभी जो मैक्सिमम है पाँच फीट, जो मैक्सिमम जो मेरे नोटिस में अब तक जहाँ तक हमारे बंदे पहुँच पाए हैं वो ये है, और मिनिमम तो अभी तो घुटने के लेवल तक भी पानी आ गया है। तो आप देख भी रहे हैं कि अब तो थोड़ा पैदल भी आवाजाही शुरू हुई है।
तो अभी सर जो लोग घरों में ज्यादातर जो घर की छतों पे फंसे हुए थे, उनके लिए रेस्क्यू कितने लोग अभी तक बाहर निकाले जा रहे हैं?
आ, ये बाहर लोगों को निकालने का तो सिलसिला लगातार चला हुआ है और इसमें कई एजेंसियों के माध्यम से लोग निकाले जा रहे हैं। तो एन डी आर एफ भी यहाँ आपके गुरदासपुर में तमाम लोकेशंस में है, सभी जगह टीम्स गई हुई हैं। तो जो जो जहाँ है अपनी अपनी लोकेशंस में निकालें और इसका एक कंसोलिडेटेड डाटा डिस्ट्रिक्ट एडमिनिस्ट्रेशन के द्वारा कंपाइल किया जा रहा है और I hope so कि आपके साथ भी शेयर किया गया होगा।
अभी सर कितनी टीम यहाँ पर, जो अगर हम बात करते हैं एन डी आर एफ की, कितनी टीम जो अभी यहाँ पर पहुंच?
अभी जिस साइट पे हम बात कर रहे हैं यहाँ अभी एक टीम यहाँ पर पहुंची है और लगातार काम कर रही है। अभी यहाँ से रेस्क्यू मटेरियल, दवाइयाँ, मेडिसिन्स, डॉक्टर्स और एस डी ओ साहब खुद यहाँ से साथ में गए हुए हैं। हमारे लोग गए हैं, बोट्स गई हैं, ओ बी एम गए हैं, तो अच्छा टीम वहाँ पर गई हुई है और ये अभी लगातार भागों में जब तक पूरा रिलीफ मटेरियल नहीं पहुँच जाता है तो ये टीम यहाँ पर काम करेगी।
ਤੋ ਇਹ ਜਿਹੜੀ ਤਸਵੀਰ ਇਸ ਵਕਤ ਜਿਹੜੀ ਹੈ, ਐਨਡੀਆਰਐਫ ਲਗਾਤਾਰ ਇਸ ਵਕਤ ਰੈਸਕਿਊ ਕਰਨ ਦੇ ਲਈ ਗਰਾਊਂਡ ਲੈਵਲ ਦੇ ਉੱਪਰ ਪਹੁੰਚੀ ਹੋਈ ਹੈ, ਤਾਂ ਕਿ ਜਿਹੜੇ ਲੋਕ ਹਾਲੇ ਤੱਕ ਪਿੰਡਾਂ ਦੇ ਵਿੱਚ ਫਸੇ ਹੋਏ ਨੇ, ਕਿਉਂਕਿ ਪਾਣੀ ਦਾ ਪੱਧਰ ਕੱਲ ਜਿਹੜਾ ਸੀਗਾ ਦਸ ਫੁੱਟ ਤੋਂ ਜ਼ਿਆਦਾ ਸੀਗਾ, ਅੱਜ ਥੋੜਾ ਪੱਧਰ ਭਾਵੇਂ ਘਟਿਆ ਪਰ ਪਰੇਸ਼ਾਨੀ ਲੋਕਾਂ ਦੇ ਲਈ ਓਨੀ ਹੀ ਬਣੀ ਹੋਈ ਹੈ। ਸੋ ਕੋਸ਼ਿਸ਼ ਕੀਤੀ ਜਾ ਰਹੀ ਹੈ ਖਾਸ ਤੌਰ ਤੇ ਬੱਚੇ, ਬਜ਼ੁਰਗ, ਮਹਿਲਾਵਾਂ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਉੱਥੋਂ ਕੱਢਿਆ ਜਾ ਰਿਹਾ ਤਾਂ ਕਿ ਉਹਨਾਂ ਨੂੰ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ, ਕਿਉਂਕਿ ਇਹ ਜਿਹੜੀ ਪਾਣੀ ਦੀ ਮਾਰ ਪਈ ਹੈ ਇਸ ਤੋਂ ਬਾਅਦ ਕਈ ਬਿਮਾਰੀਆਂ ਫੈਲਣ ਦਾ ਵੀ ਡਰ ਰਹਿੰਦਾ। ਸੋ ਇਸ ਕਰਕੇ ਮੈਡੀਕਲ ਟੀਮਾਂ ਵੀ ਇੱਥੇ ਰਵਾਨਾ ਕੀਤੀਆਂ ਜਾ ਰਹੀਆਂ ਨੇ।
ਜੀ ਠੀਕ ਹੈ ਰੋਹਿਤ, ਤੁਹਾਡਾ ਜੁੜਨ ਦੇ ਲਈ ਧੰਨਵਾਦ। ਤਾਂ ਐਸੇ ਦੇ ਵਿੱਚ ਲਗਾਤਾਰ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤੇ ਤੁਸੀਂ ਦੇਖ ਵੀ ਪਾ ਰਹੇ ਹੋ ਕਿ ਸਥਿਤੀ ਕੀ ਬਣੀ ਹੋਈ ਹੈ। ਤੇ ਉੱਥੇ ਹੀ ਦੂਸਰੇ ਪਾਸੇ ਦੇਖੀਏ ਤਾਂ ਐਸੀ ਸਥਿਤੀ ਦੇ ਵਿੱਚ ਹੁਣ ਪਾਣੀ ਕਈ ਜਗ੍ਹਾ ਦੇ ਉੱਤੇ ਤਾਂ ਤਿੰਨ ਫੁੱਟ ਦੇ ਕਰੀਬ ਹੈ ਤੇ ਕਈ ਜਗ੍ਹਾ ਦੇ ਉੱਤੇ ਚਾਰ ਤੋਂ ਪੰਜ ਫੁੱਟ ਪਾਣੀ ਭਰਿਆ ਹੋਇਆ ਹੈ। ਇਸ ਕਰਕੇ ਸਥਿਤੀ ਗੰਭੀਰ ਬਣੀ ਹੋਈ ਹੈ। ਮੇਰੇ ਸਹਿਯੋਗੀ ਰੋਹਿਤ ਮਹਾਜਨ, ਉਹਨਾਂ ਨੇ ਤਸਵੀਰਾਂ ਸਾਂਝੀਆਂ ਕੀਤੀਆਂ, ਅਸੀਂ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਰੈਸਕਿਊ ਕੀਤਾ ਜਾ ਰਿਹਾ। ਹਾਲਾਂਕਿ ਹਾਲਾਤ ਜੋ ਨੇ ਉਹ ਜ਼ਿਆਦਾਤਰ ਇਲਾਕਿਆਂ ਦੇ ਐਸੇ ਹੀ ਨੇ। ਪੰਜਾਬ ਦੇ ਵਿੱਚ ਕਈ ਥਾਵਾਂ ਦੇ ਉੱਤੇ ਹੁਣ ਐਸੀ ਸਥਿਤੀ ਬਣੀ ਹੋਈ ਹੈ। ਤੇ ਉੱਥੇ ਹੀ ਹੁਣ ਦੂਸਰੇ ਪਾਸੇ ਗੱਲ ਕਰ ਲਈਏ, ਇੱਕ ਪਾਸੇ ਤਾਂ ਆਪਦਾ ਹੈ, ਪਰ ਆਪਦਾ ਦੇ ਵਿੱਚ ਵੀ ਦੂਸਰੇ ਪਾਸੇ ਹਰਿਆਣਾ ਸਰਕਾਰ ਨੇ ਇੱਕ ਐਲਾਨ ਕੀਤਾ। ਇਹ ਐਲਾਨ ਮਹਿਲਾਵਾਂ ਦੇ ਲਈ ਖਾਸ ਹੈ। ਆਖਰਕਾਰ ਕੀ ਇਸ ਦੇ ਵਿੱਚ ਹੁਣ ਉਹ ਵੀ ਜਾਣਦੇ ਆ। ਦਰਅਸਲ ਹਰਿਆਣਾ ਸਰਕਾਰ ਨੇ ਉਹ ਵਾਅਦਾ ਪੂਰਾ ਕੀਤਾ ਜੋ ਕਿ ਪੰਜਾਬ ਦੀਆਂ ਮਹਿਲਾਵਾਂ ਪੂਰਾ ਹੋਣ ਦੀ ਉਡੀਕ ਕਰ ਰਹੀਆਂ ਨੇ। ਮਹਿਲਾਵਾਂ ਨੂੰ ਹਰ ਮਹੀਨੇ ਇੱਕੀ ਸੌ ਰੁਪਏ ਮਿਲਣਗੇ, ਇਹ ਐਲਾਨ ਕੀਤਾ ਗਿਆ। ਦੀਨ ਦਿਆਲ ਲక్ష్ਮੀ ਲਾਡੋ ਯੋਜਨਾ ਦੇ ਤਹਿਤ ਰਾਸ਼ੀ ਮਿਲੇਗੀ। ਇੱਕ ਲੱਖ ਤੋਂ ਘੱਟ ਆਮਦਨ ਵਾਲੀਆਂ ਮਹਿਲਾਵਾਂ ਨੂੰ ਇਸ ਦਾ ਲਾਭ ਮਿਲੇਗਾ। ਪੱਚੀ ਸਤੰਬਰ ਦੋ ਹਜ਼ਾਰ ਪੱਚੀ ਤੋਂ ਯੋਜਨਾ ਲਾਗੂ ਹੋਏਗੀ। ਬਾਈ ਲੱਖ ਮਹਿਲਾਵਾਂ ਨੂੰ ਯੋਜਨਾ ਦਾ ਲਾਭ ਮਿਲੇਗਾ।
ਇਸ ਸਕੀਮ ਦੇ ਲਈ ਕੁਝ ਸ਼ਰਤਾਂ ਵੀ ਰੱਖੀਆਂ ਗਈਆਂ ਨੇ ਕਿ ਇੱਕ ਲੱਖ ਤੋਂ ਘੱਟ ਆਮਦਨ ਦੇ ਉੱਤੇ ਲਾਭ ਮਿਲੇਗਾ, ਪਤੀ ਪੰਦਰਾਂ ਸਾਲ ਤੋਂ ਹਰਿਆਣਾ ਦੇ ਵਿੱਚ ਰਹਿੰਦਾ ਹੋਣਾ ਚਾਹੀਦਾ, ਵਿਆਹੁਤਾ ਤੇ ਕੁਆਰੀਆਂ ਔਰਤਾਂ ਦੋਵਾਂ ਦੇ ਲਈ ਇਹ ਸਕੀਮ ਹੈ। ਇਹ ਕੁਝ ਸ਼ਰਤਾਂ ਰਹਿਣਗੀਆਂ ਤੇ ਇਸ ਦੇ ਜ਼ਰੀਏ ਹੀ ਲਾਭ ਮਿਲੇਗਾ। ਪੱਚੀ ਸਤੰਬਰ ਦੋ ਹਜ਼ਾਰ ਪੱਚੀ ਉਦੋਂ ਤੋਂ ਇਹ ਯੋਜਨਾ ਲਾਗੂ ਹੋਏਗੀ। ਬਕਾਇਦਾ ਇੱਕ ਡੈਡਲਾਈਨ ਆ ਚੁੱਕੀ ਹੈ। ਇਸ ਤਰੀਕ ਤੋਂ ਪੱਚੀ ਸਤੰਬਰ ਉਹ ਦਿਨ ਹੈ ਜਦੋਂ ਤੋਂ ਮਹਿਲਾਵਾਂ ਨੂੰ ਪ੍ਰਤੀ ਮਹੀਨਾ ਇੱਕੀ ਸੌ ਰੁਪਏ ਜੋ ਰਾਸ਼ੀ ਹੈ ਮਿਲਣੀ ਸ਼ੁਰੂ ਹੋ ਜਾਏਗੀ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਇਸ ਬਾਬਤ ਕੀ ਕੁਝ ਕਿਹਾ, ਸੁਣਦੇ ਹਾਂ।
आज विधानसभा की समाप्ति के बाद हमारा जो ये एजेंडा आया है, हमने महिलाओं।